NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਦੇ 3 PB GBN NCC ਦੇ 15 ਕੈਡਿਟ ਪਿਛਲੇ 5 ਦਿਨਾਂ ਤੋਂ NSTI ਪੇਸ਼ੇਵਰਾਂ ਦੀ ਮਾਹਰ ਨਿਗਰਾਨੀ ਹੇਠ ਡਰੋਨ ਸਿਖਲਾਈ ਲੈ ਰਹੇ ਹਨ। ਕੈਡਿਟਾਂ ਨੇ ਡਰੋਨਾਂ ਦੀ ਬੁਨਿਆਦ, ਰੱਖ ਰਖਾਵ, ਸੰਚਾਲਨ ਅਤੇ ਸੰਭਾਲ ਬਾਰੇ ਬਹੁਤ ਕੁਝ ਸਿੱਖਿਆ। ਇਸ ਨਾਲ ਉਹਨਾਂ ਦੇ ਹੁਨਰ ਵਿੱਚ ਵਾਧਾ ਅਤੇ ਤਕਨੀਕੀ ਤਰੱਕੀ ਹੋਈ ਹੈ। ਪ੍ਰਾਪਤ ਹੁਨਰਾਂ ਦਾ ਸਮੂਹ ਉਹਨਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਰੱਖਿਆ ਆਧੁਨਿਕੀਕਰਨ ਦੇ ਇਸ ਯੁੱਗ ਵਿੱਚ ਇੱਕ ਵੱਡਾ ਹੱਥ ਦਿੰਦਾ ਹੈ। ਸਿਖਲਾਈ ਦੇ ਮੁੱਖ ਆਕਰਸ਼ਣ ਦਿਨ ਪੰਜਵੇਂ ਵੀਰਵਾਰ 22 ਮਈ 2025 ਨੂੰ ਆਇਆ, ਜੋ ਕਿ ਲਾਈਵ ਡਰੋਨ ਉਡਾਣ ਲਈ ਸਮਰਪਿਤ ਸੀ। ਮਾਹਰ ਨਿਗਰਾਨੀ ਹੇਠ ਕੈਡਿਟਾਂ ਨੇ ਇੱਕ ਨਿਯੰਤਰਿਤ ਵਾਤਾਵਰਣ ਵਿੱਚ ਡਰੋਨ ਚਲਾਏ, ਉਹਨਾਂ ਦੇ ਸਿਧਾਂਤਕ ਗਿਆਨ ਅਤੇ ਸਿਮੂਲੇਟਰ ਅਭਿਆਸ ਨੂੰ ਅਸਲ ਸੰਸਾਰ ਉਡਾਨ ਅਨੁਭਵ ਵਿੱਚ ਬਦਲਿਆ। ਇਸ ਵਿਹਾਰਕ ਗਤੀਵਿਧੀ ਨੇ ਉਹਨਾਂ ਦੇ ਵਿਸ਼ਵਾਸ ਅਤੇ ਸੰਚਾਲਨ ਯੋਗਤਾ ਨੂੰ ਬਹੁਤ ਵਧਾਇਆ। ਇਸ ਮੋਡਿਊਲ ਦੇ ਸਫਲ ਸੰਚਾਲਨ ਨੂੰ NSTI ਟ੍ਰੇਨਰਾਂ, ਦੋ ANO, ਦੋ PI staff ਅਤੇ ਇੱਕ GCI ਦੀ ਭਾਗੀਦਾਰੀ ਅਤੇ ਮਾਰਗਦਰਸ਼ਨ ਹੇਠ ਯਕੀਨੀ ਬਣਾਇਆ ਜਾ ਰਿਹਾ ਹੈ। ਉਹਨਾਂ ਦੀ ਸਲਾਹ ਰੋਲ ਮਾਡਲ ਵਜੋਂ ਕੰਮ ਕਰਦੀ ਹੈ, ਸੁਰੱਖਿਆ ਪ੍ਰੋਟੋਕੋਲ ਅਤੇ ਡਰੋਨਾਂ ਦੇ ਰੱਖ ਰਖਾਅ ਵਿੱਚ ਵੀ ਅਨੁਸ਼ਾਸਨ ਅਤੇ ਤਕਨੀਕੀ ਮੁਹਾਰਤ ਪੈਦਾ ਕਰਦੀ ਹੈ। ਵਿਹਾਰਕ ਸਿਖਲਾਈ ਸੈਸ਼ਨਾਂ ਨੇ ਕੈਡਿਟਾਂ ਨੂੰ ਡਰੋਨ ਹੈਂਡਲਿੰਗ ਅਤੇ ਅਸਲ ਸੰਸਾਰ ਦਾ ਤਜਰਬਾ ਪ੍ਰਾਪਤ ਕਰਨ ਦੀ ਆਗਿਆ ਦਿੱਤੀ।